ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸੇ ਲੜਕੇ ਦੀ ਸ਼ਾਦੀ ਹੁੰਦੀ ਸੀ ਤਾਂ ਸ਼ਾਦੀ ਵਾਲੇ ਦਿਨ ਉਹਦਾ ਮਾਂ-ਬਾਪ ਕੁਝ ਥਾਲੀਆਂ ਕੱਢਦਾ ਹੁੰਦਾ ਸੀ ਜਾ ਕੇ, ਜਿਹੜੇ ਪਿੰਡ ਉਹ ਆਪਣੇ ਵਿਆਹੁਣ ਗਏ ਹੁੰਦੇ ਸਨ। ਉਹ ਥਾਲੀਆਂ ਕਿਉਂ ਕੱਢੀਆਂ ਜਾਂਦੀਆਂ ਸੀ? ਉਹ ਥਾਲੀਆਂ ਦੀ ਕੀ ਮਹੱਤਤਾ ਸੀ? ਇਹ ਪਿੰਡ ਦੇ ਸੱਭਿਆਚਾਰ ਨਾਲ ਇਹਦਾ ਕੀ ਸੰਬੰਧ ਸੀ? ਇਹ ਕਿਹੜੀਆਂ ਕਦਰਾਂ ਕੀਮਤਾਂ ਕਰਕੇ ਸ਼ੁਰੂ ਕੀਤੀ ਗਈ? ਇਹ ਕਿਹੜੀਆਂ ਕਦਰਾਂ ਕੀਮਤਾਂ ਦੀ ਪ੍ਰਤੀਕ ਸੀ? ਉਹਨਾਂ ਕਦਰਾਂ ਕੀਮਤਾਂ ਦੇ ਨਾਲ ਸਾਡੇ ਸਮਾਜ ਨੂੰ ਕੀ ਫਾਇਦਾ ਹੁੰਦਾ ਸੀ? ਇਹ ਬਹੁਤ ਸਾਰੇ ਸਵਾਲ ਅੱਜ ਵੀ ਜਵਾਬ ਜਿਹੜੇ ਨੇ ਬੜੇ ਮਿੱਠੇ ਮਿੱਠੇ ਦਿੰਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਥਾਲੀ ਕੱਢਣ ਤੋਂ ਭਾਵ ਹੁੰਦਾ ਸੀ ਕਿ ਜਦੋਂ ਕਿਸੇ ਲੜਕੇ ਦਾ ਸ਼ਾਦੀ ਹੁੰਦੀ ਸੀ, ਉਹਨੇ ਜਿਸ ਪਿੰਡ ਵਿਆਹੁਣ ਜਾਣਾ ਹੁੰਦਾ ਸੀ ਤਾਂ ਉਹਦੇ ਮਾਂ-ਬਾਪ ਪਹਿਲਾਂ ਪਤਾ ਕਰਦੇ ਹੁੰਦੇ ਸੀ ਕਿ ਉਸ ਪਿੰਡ ਦੇ ਵਿੱਚ ਸਾਡੇ ਪਿੰਡ ਤੋਂ ਕਿੰਨੀਆਂ ਲੜਕੀਆਂ ਵਿਆਹੀਆਂ ਹੋਈਆਂ ਨੇ, ਜਾਣੀ ਕਿ ਆਲਰੇਡੀ ਉਸ ਪਿੰਡ ਦੀਆਂ ਕਿੰਨੀਆਂ ਕੁੜੀਆਂ ਦੂਸਰੇ ਪਿੰਡ 'ਚ ਵਿਆਹੀਆਂ ਨੇ ਜਿੱਥੇ ਉਹ ਵਿਆਹੁਣ ਚੱਲੇ ਨੇ। ਹੁਣ ਇਹ ਪਤਾ ਕਿਉਂ ਕਰਦੇ ਸੀ? ਕਿਉਂਕਿ ਤੁਹਾਡੇ ਵਰਗੇ ਸੂਝਵਾਨ ਸੱਜਣ ਫਿਰ ਬੜਾ ਸੋਹਣਾ ਜਵਾਬ ਦਿੰਦੇ ਨੇ। ਉਹ ਇਸ ਕਰਕੇ ਜਵਾਬ ਪਤਾ ਕਰਦੇ ਸੀ ਕਿ ਕਿਤੇ ਉਹ ਧੀਆਂ, ਉਹ ਕੁੜੀਆਂ ਇਹ ਨਾ ਮਹਿਸੂਸ ਕਰਨ ਕਿ ਸਾਡੇ ਪਿੰਡੋਂ ਬਰਾਤ ਆਈ ਆ ਤੇ ਸਾਡੀ ਕੋਈ ਇੱਜ਼ਤ ਮਾਣ ਹੀ ਨਹੀਂ ਹੋਇਆ, ਸਾਨੂੰ ਕਿਸੇ ਨੇ ਯਾਦ ਹੀ ਨਹੀਂ ਕੀਤਾ। ਕਿਉਂਕਿ ਇਹਦਾ ਜਿਹੜੀ ਥਾਲੀਆਂ ਸੀ, ਇਹਦਾ ਕਿਸੇ ਨਾਲ ਜਾਤ ਪਾਤ ਬਰਾਦਰੀ ਨਾਲ ਕੋਈ ਸੰਬੰਧ ਨਹੀਂ ਸੀ, ਨਾ ਹੀ ਇਹਦਾ ਕੋਈ ਊਚ ਨੀਚ ਨਾਲ ਕੋਈ ਸੰਬੰਧ ਸੀ। ਇਹ ਪਿੰਡ ਦੀ ਸਾਂਝ ਤੇ ਭਾਈਚਾਰਕ ਪਿਆਰ ਦਾ, ਸਤਿਕਾਰ ਦਾ ਪ੍ਰਤੀਕ ਹੋਇਆ ਕਰਦੀਆਂ ਸਨ ਤੇ ਬੜੇ ਪਿਆਰ ਦੇ ਨਾਲ ਉਹਨੀਆਂ ਥਾਲੀਆਂ ਕੱਢ ਲਈਆਂ ਜਾਂਦੀਆਂ ਸਨ ਕਿ ਸਾਡੇ ਪਿੰਡ ਦੀਆਂ ਕੁੜੀਆਂ ਉੱਥੇ ਪੰਜ ਵਿਆਹੀਆਂ ਨੇ, ਚਾਰ ਵਿਆਹੀਆਂ ਨੇ, ਤਿੰਨ ਵਿਆਹੀਆਂ ਨੇ ਜਾਂ ਇਹਦੋਂ ਵੱਧ ਵੀ ਵਿਆਹੀਆਂ ਨੇ। ਫਿਰ ਉਹ ਲੜਕੀ ਦੀ ਜੇ ਲੜਕੇ ਦੀ ਮਾਂ ਜਿਹੜੀ ਹੁੰਦੀ ਸੀ, ਉਸ ਪਿੰਡ ਦੀ ਲਾਗਣ ਨੂੰ ਜਿਹੜਾ ਸੀ ਉਹ ਥਾਲੀਆਂ ਦੇ ਕੇ ਤੋਰਦੀ ਕਿ ਜਾਓ ਤੁਸੀਂ ਉਹਨਾਂ ਦੇ ਘਰਾਂ 'ਚ ਥਾਲੀਆਂ ਦੇ ਕੇ ਆਓ। ਉਹਦੇ ਨਾਲ ਹੁੰਦਾ ਕੀ ਸੀ, ਲੜਕੀ ਨੂੰ ਬੜਾ ਮਾਣ ਹੁੰਦਾ ਸੀ, ਬੜਾ ਇੱਜ਼ਤ ਹੁੰਦੀ ਸੀ ਕਿ ਸ਼ੁਕਰ ਹੈ ਮੇਰੇ ਪਿੰਡੋਂ ਵਿਆਹੁਣ ਆਏ ਨੇ, ਉਹਨਾਂ ਮੈਨੂੰ ਵੀ ਯਾਦ ਕੀਤਾ, ਮੈਨੂੰ ਵੀ ਮਾਣ ਦਿੱਤਾ, ਮੈਨੂੰ ਵੀ ਅਦਬ ਦਿੱਤਾ। ਬੇਸ਼ੱਕ ਉਸ ਦਿਨ ਲੜਕੀ ਵਾਲੇ ਵੀ ਜਿਹੜੇ ਸੀ ਉਹ ਆਲਰੇਡੀ ਉਹਨਾਂ ਪਰਿਵਾਰਾਂ ਨੂੰ ਬੁਲਾ ਲੈਂਦੇ ਹੁੰਦੇ ਸੀ, ਸੱਦ ਲੈਂਦੇ ਹੁੰਦੇ ਸੀ ਕਿ ਬਰਾਤ ਆਉਣੀ ਆ ਕਿ ਤੁਸੀਂ ਜ਼ਰੂਰ ਆਇਓ ਜੀ, ਉਹ ਵੀ ਮਾਣ ਦਿੰਦੇ ਸੀ। ਇੰਜ ਕੀ ਹੁੰਦਾ ਕਿ ਦੋਵਾਂ ਪਿੰਡਾਂ ਦੇ ਵਿੱਚ ਇੱਕ ਸਾਂਝ ਜਿਹੜੀ ਸੀ ਜੁੜ ਜਾਂਦੀ ਸੀ। ਅਚਾਨਕ ਜਿਹੜੀਆਂ ਸੀ ਮੋਹ ਭਰੀਆਂ ਤੰਦਾਂ ਮਜ਼ਬੂਤ ਹੋ ਜਾਂਦੀਆਂ ਸਨ ਤੇ ਕਿੰਨਾ ਮਿੱਠਾ ਜਿਹਾ ਰਿਸ਼ਤਾ ਬਣਦਾ ਸੀ। ਤੇ ਇਹ ਸਾਡੇ ਵੱਡਿਆਂ ਨੇ ਸ਼ੁਰੂ ਕਿਉਂ ਕੀਤੀ ਸੀ? ਹੁਣ ਸਵਾਲ ਤੇ ਇਹ ਵੀ ਆਉਂਦਾ ਵੀ ਇਹਦੀ ਸ਼ੁਰੂਆਤ ਵੀ ਕਿਸੇ ਮਕਸਦ ਨਾਲ ਕੀਤੀ ਗਈ ਹੋਏਗੀ। ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਗੱਲ ਕਰਦੇ ਨੇ ਕਿ ਉਹਨਾਂ ਸਮਿਆਂ ਦੇ ਵਿੱਚ ਕਿ ਜਿਹੜੀ ਪਿੰਡ ਦੀ ਲੜਕੀ ਆ ਉਹ ਸਾਰੇ ਹੀ ਪਿੰਡ ਦੀ ਧੀ ਭੈਣ ਮੰਨੀ ਜਾਂਦੀ ਸੀ। ਲੇਕਿਨ ਅੱਜ ਦੇ ਕੁਝ ਗਾਇਕਾਂ ਨੇ ਪਿੰਡਾਂ ਦੀਆਂ ਧੀਆਂ ਭੈਣਾਂ ਦਾ ਤਾਂ ਬੇੜਾ ਹੀ ਗਰਕ ਕਰਤਾ ਗੀਤਾਂ ਦੇ ਰਾਹੀਂ, ਕਦਰਾਂ ਕੀਮਤਾਂ ਦਾ ਹੀ ਤਹਿਸ ਨਹਿਸ ਕਰ ਦਿੱਤਾ। ਲੇਕਿਨ ਸਾਡੇ ਵੱਡੇ ਕਿੰਨੇ ਸਿਆਣੇ ਸਨ, ਉਹ ਪੜ੍ਹੇ ਲਿਖੇ ਭਾਵੇਂ ਘੱਟ ਸਨ ਪਰ ਸੂਝਵਾਨ ਜ਼ਿਆਦਾ ਸਨ। ਅੱਜ ਦੇ ਲੋਕ ਕਹਿਣਗੇ ਜੀ ਅਸੀਂ ਬੀ ਏ ਕੀਤੀ ਆ, ਐਮ ਏ ਕੀਤੀ ਆ, ਉਹ ਕੀਤਾ ਜੀ, ਅਸੀਂ ਫਲਾਣੇ ਸੰਗੀਤ 'ਚ ਆਹ ਕੀਤਾ। ਇਹੋ ਜਿਹੇ ਗੰਦ ਗਾ ਗਾ ਕੇ ਬੇੜਾ ਗਰਕ ਕਰਨ ਵਾਲਿਆਂ ਨੂੰ ਅਸੀਂ ਅਨਪੜ੍ਹ ਹੀ ਕਵਾਂਗੇ, ਲੇਕਿਨ ਉਦੋਂ ਥੋੜ੍ਹੇ ਪੜ੍ਹਿਆਂ ਲਿਖਿਆਂ ਨੂੰ ਅਸੀਂ ਪੜ੍ਹੇ ਲਿਖੇ ਗਿਣਾਂਗੇ। ਉਹਨਾਂ ਨੇ ਇਸ ਕਰਕੇ ਸ਼ੁਰੂ ਕੀਤੀ ਕਿ ਬੱਚੇ ਦੇ ਛੋਟੀ ਉਮਰ 'ਚ ਉਹਦੇ ਦਿਮਾਗ 'ਚ ਪੈ ਜਾਵੇ ਕਿ ਮੇਰੀ ਪਿੰਡ ਦੀ ਕੋਈ ਲੜਕੀ ਜਿਹੜੀ ਆ ਉਹ ਸਾਡੀ ਧੀ ਭੈਣ ਆ, ਅਸੀਂ ਇਹਨੂੰ ਗਲਤ ਨਹੀਂ ਬੋਲਣਾ, ਇਸ ਨੂੰ ਮਾੜਾ ਨਹੀਂ ਬੋਲਣਾ, ਇਹਦੇ ਪ੍ਰਤੀ ਸਾਡੀ ਸੋਚ ਬੜੀ ਵਧੀਆ ਹੋਣੀ ਚਾਹੀਦੀ। ਉਸ ਸੋਚ ਸਦਕਾ ਕੀ ਹੁੰਦਾ ਸੀ ਕਿ ਪਿੰਡਾਂ 'ਚ ਝਗੜੇ ਨਹੀਂ ਸੀ ਹੁੰਦੇ, ਪਿੰਡਾਂ 'ਚ ਲੜਾਈਆਂ ਨਹੀਂ ਸੀ ਹੁੰਦੀਆਂ, ਪਿੰਡਾਂ 'ਚ ਕਤਲ ਨਹੀਂ ਸੀ ਹੁੰਦੇ ਤੇ ਲੋਕ ਇੱਕ ਦੂਜੇ ਦੀ ਬਹੁਤ ਇੱਜ਼ਤ ਕਰਦੇ ਸੀ। ਇੱਥੋਂ ਤੱਕ ਮੰਨਿਆ ਜਾਂਦਾ ਕਿ ਜੇ ਕਿਸੇ ਪਿੰਡ ਦਾ ਕੋਈ ਜਵਾਈ ਹੁੰਦਾ ਸੀ ਨਾ ਕਿਸੇ ਦਾ, ਮਤਲਬ ਉਹ ਸਾਰੇ ਪਿੰਡ ਵਾਲੇ ਉਹਨੂੰ ਬੜੇ ਭਾਈਆ ਭਾਈਆ ਕਰਕੇ ਪਿਆਰ ਕਰਦੇ ਹੁੰਦੇ ਸੀ, ਕੋਈ ਨਫ਼ਰਤ ਨਹੀਂ ਸੀ ਕਰਦਾ। ਤੇ ਅੱਜ ਵੇਖ ਲਓ ਅਸੀਂ ਕੀ ਜਲੂਸ ਕੱਢ ਕੇ ਰੱਖਤਾ। ਅਸੀਂ ਇੱਕ ਦੂਜੇ ਨੂੰ ਕਮਾਉਣ ਤੱਕ ਨਹੀਂ ਰਾਜੀ, ਇੱਕ ਦੂਜੇ ਨੂੰ ਪੁੱਛਣ ਤੱਕ ਨਹੀਂ ਰਾਜੀ, ਇੱਕ ਦੂਜੇ ਦੀ ਸੁੱਖ ਸਾਂਦ ਜਾਣਨ ਨੂੰ ਰਾਜੀ ਨਹੀਂ। ਇਸ ਕਰਕੇ ਸਾਡੇ ਬੜੇ ਵੱਡੇ ਸਨ, ਉਹ ਜ਼ਿਆਦਾ ਸੂਝਵਾਨ ਸਨ। ਫਿਰ ਜਦੋਂ ਕੱਪੜੇ ਵਗੈਰਾ ਜਿਹੜੀ ਲਾਗਣ ਸੀ ਉਹ ਜਾ ਕੇ ਦਿੰਦੀ ਸੀ ਉਹਨਾਂ ਨੂੰ, ਤੇ ਫਿਰ ਕਈ ਵਾਰਾਂ ਜਿਹੜੀਆਂ ਲੜਕੀਆਂ ਹੁੰਦੀਆਂ ਸੀ ਉਹ ਵੀ ਵਾਪਸ ਆਇਆ ਕਰਦੀਆਂ ਸਨ, ਜਿਵੇਂ ਕੋਈ ਠੂਠੀ ਲੈ ਆਉਣੀ, ਕੋਈ ਆਪਣੇ ਹਿਸਾਬ ਦੇ ਨਾਲ ਕੁਝ ਪੈਸੇ ਲੈ ਆਉਣੇ ਤੇ ਮੁੰਡੇ ਨੂੰ ਸ਼ਗਨ ਪਾ ਜਾਣਾ ਕਿ ਸਾਡਾ ਵੀਰ ਆਇਆ। ਇੰਜ ਇਹ ਕਦਰਾਂ ਕੀਮਤਾਂ ਬਹੁਤ ਵਧੀਆ ਪ੍ਰਤੀਕ ਸਨ। ਤਾਂ ਇਹ ਅੱਜ ਜਿਹੜੀਆਂ ਹੌਲੀ ਹੌਲੀ ਕੀ ਹੋਇਆ ਕਿ ਥਾਲੀ ਵਾਲੀ ਰਸਮ ਖਤਮ ਹੋ ਗਈ, ਕਿਉਂਕਿ ਹੁਣ ਬਹੁਤ ਸਾਰੇ ਲੋਕ ਤਾਂ ਵਿਆਹੁਣ ਪਿੰਡ ਜਾਂਦੇ ਹੀ ਨਹੀਂ, ਉਹ ਕਿਸੇ ਪੈਲੇਸ ਚਲ ਜਾਂਦੇ ਨੇ, ਫਾਰਮ ਚਲ ਜਾਂਦੇ, ਰਿਜ਼ੋਰਟ ਚਲ ਜਾਂਦੇ ਨੇ, ਜਾਂ ਕਿ ਛੋਟੇ ਮੋਟੇ ਹੋਰ ਸਥਾਨ ਤੇ ਜਾ ਕੇ ਸ਼ਾਦੀ ਕਰਕੇ ਆਪਣੇ ਪੁੱਤਰ ਨੂੰ ਵਾਪਸ ਲੈ ਆਉਂਦੇ ਨੇ। ਥਾਲੀ ਵਾਲੀ ਰਸਮ ਲਗਭਗ ਜਿਹੜੀ ਆ ਬਹੁਤ ਸਾਰੇ ਇਲਾਕਿਆਂ ਵਿੱਚੋਂ ਅਲੋਪ ਹੁੰਦੀ ਜਾ ਰਹੀ ਹੈ। ਕੀ ਸਾਨੂੰ ਇਹ ਦੁਬਾਰਾ ਸ਼ੁਰੂ ਕਰਨੀ ਚਾਹੀਦੀ ਹੈ? ਕੀ ਸਾਨੂੰ ਇਹ ਜਿਹੜੇ ਵੱਡੇ ਵੱਡੇ ਮਹਿੰਗੇ ਮਹਿੰਗੇ ਵਿਆਹ ਤਿਆਗ ਕੇ, ਛੱਡ ਕੇ, ਇੱਕ ਪਿੰਡ 'ਚ ਜਾ ਕੇ ਜਿੱਥੇ ਇਸ ਬੱਚੇ ਨੇ ਮੁੜ ਕੇ ਕੱਲ੍ਹ ਨੂੰ ਆਉਣਾ ਜਾਣਾ ਆ, ਉਸ ਪਿੰਡ ਦੇ ਵਿੱਚ ਜਾ ਕੇ ਹੀ ਆਨੰਦ ਕਾਰਜ ਕਰਨੇ ਚਾਹੀਦੇ, ਆਪਣੇ ਬੱਚੇ ਦੀ ਸ਼ਾਦੀ ਕਰਨੀ ਚਾਹੀਦੀ ਆ, ਤਾਂ ਕਿ ਉੱਥੋਂ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਬਈ ਇਹ ਸਾਡੇ ਪਿੰਡ ਵਿਆਹੁਣ ਆਇਆ ਸੀ, ਜਾਂ ਪਿੰਡ ਜਿਹੜੇ ਨਾਲ ਆਏ ਹੁੰਦੇ ਨੇ ਬਰਾਤੀ, ਉਹਨਾਂ ਨੂੰ ਪਤਾ ਲੱਗੇ ਸੀ ਕਿ ਇਹ ਪਿੰਡ ਗਏ ਆ, ਉਸ ਪਿੰਡ ਸਾਡੀ ਰਿਸ਼ਤੇਦਾਰੀਆਂ ਸੀ, ਸਾਡੇ ਸਾਂਝ ਵਾਲੇ ਸਨ, ਤਾਂ ਕਿ ਆਉਂਦੇ ਜਾਂਦੇ ਵੀ ਅਸੀਂ ਉਹ ਪਿੰਡ ਨਾਲ ਜੁੜੇ ਰਹੀਏ। ਸਾਨੂੰ ਇਹ ਚੀਜ਼ਾਂ ਵੱਲ ਮੁੜਨਾ ਚਾਹੀਦਾ। ਜੋ ਥਾਲੀਆਂ ਵਾਲਾ ਸਿਸਟਮ ਆ, ਹੋ ਸਕੇ ਤਾਂ ਆਪਣੇ ਲੋੜ ਮੁਤਾਬਕ ਜਿੰਨੇ ਕਿ ਕੋਈ ਪਰਿਵਾਰ ਕਰ ਸਕਦਾ ਹੋਵੇ, ਉਹ ਜ਼ਰੂਰ ਸਾਂਝ ਪਾਵੇ ਇਹਨਾਂ ਚੀਜ਼ਾਂ ਦੀ, ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਦੀ ਸੋਚ ਨੂੰ ਅਸੀਂ ਦੁਬਾਰਾ ਚੰਗਾ ਤੇ ਨਰੋਇਆ ਬਣਾ ਸਕੀਏ। ਮੈਂ ਤੁਹਾਡਾ ਆਪਣਾ ਪ੍ਰਿੰਸ।